ਵੈਲ ਦੋਸਤੋ, ਪਿਛਲੀ ਵੀਡੀਓ ਦੇ ਵਿੱਚ ਅਸੀਂ ਪੜ੍ਹਿਆ ਕਿ ਸਟਾਕ ਮਾਰਕੀਟ ਕੀ ਹੁੰਦੀ ਆ, ਸਟਾਕ ਮਾਰਕੀਟ ਕਿੱਦਾਂ ਕੰਮ ਕਰਦੀ ਆ, ਕਿੱਦਾਂ ਸਟਾਕ ਮਾਰਕੀਟ ਦੇ ਵਿੱਚ ਇਨਵੈਸਟਮੈਂਟ ਕਰਨੀ ਚਾਹੀਦੀ ਆ। ਇਸ ਵੀਡੀਓ ਦੇ ਵਿੱਚ, ਇਸ ਪਲੇਲਿਸਟ ਦੀ ਵੀਡੀਓ ਦੇ ਵਿੱਚ ਮੈਂ ਨਾ ਇੱਕ ਪਲੇਲਿਸਟ ਬਣਾਤੀ ਕਿ A to Z stock market the mastery, ਕਿ ਸਟਾਕ ਮਾਰਕੀਟ ਦੇ ਵਿੱਚ ਮਾਸਟਰੀ ਕਿੱਦਾਂ ਹਾਸਲ ਕਰਨੀ ਆ। ਅਗਰ ਤੁਸੀਂ ਵੀ ਸਟਾਕ ਮਾਰਕੀਟ ਦੇ ਵਿੱਚ ਇਨਵੈਸਟਮੈਂਟ ਕਰਨਾ ਚਾਹੁੰਦੇ ਹੋ ਤਾਂ ਇਸ ਸੀਰੀਜ਼ ਦੇ ਵਿੱਚ ਇੱਕ ਵੀ ਵੀਡੀਓ ਨੂੰ ਮਿਸ ਨਾ ਕਰਿਓ। ਤਾਂ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਸਟਾਕ ਮਾਰਕੀਟ ਦੇ ਵਿੱਚ ਨਾ ਇਨਵੈਸਟਮੈਂਟ ਕਰਨ ਲੱਗੇ ਕੰਪਨੀ ਨੂੰ ਕਿੱਦਾਂ ਚੂਜ਼ ਕਰਨਾ ਵਾ। ਤਾਂ ਇਸ ਵੀਡੀਓ ਦੇ ਵਿੱਚ ਨਾ ਮੈਂ ਤੁਹਾਨੂੰ 5 ਇਦਾਂ ਦੇ ਗੋਲਡਨ ਰੂਲ ਦੱਸਣ ਜਾ ਰਿਹਾ ਵਾਂ, ਜਿਹਦੇ ਚੱਲਦਿਆਂ, ਜਿਹਨੂੰ ਫੋਲੋ ਕਰਕੇ ਤੁਸੀਂ ਕਿਸੇ ਵੀ ਕੰਪਨੀ ਦੇ ਵਿੱਚ ਸ਼ੇਅਰ ਬਾਈ ਕਰ ਸਕਦੇ ਹੋ। ਤੁਸੀਂ ਡਿਸੀਜਨ ਲੈ ਸਕਦੇ ਹੋ ਕਿ ਇਸ ਕੰਪਨੀ ਦੇ ਵਿੱਚ ਤੁਹਾਨੂੰ ਸ਼ੇਅਰ ਬਾਈ ਕਰਨੇ ਚਾਹੀਦੇ ਆ ਜਾਂ ਫਿਰ ਨਹੀਂ। ਮੈਂ ਸੌਖੀ ਤੋਂ ਸੌਖੀ ਭਾਸ਼ਾ ਦੇ ਵਿੱਚ ਸਮਝਾਉਣਾ ਵਾ, ਇੰਨੀ ਸੌਖੀ ਭਾਸ਼ਾ ਕਿ ਕੋਈ ਬੱਚਾ ਵੀ ਇਸ ਨੂੰ ਸਮਝ ਲਵੇ। ਤਾਂ ਸਟਾਕ ਮਾਰਕੀਟ ਕੀ ਹੁੰਦੀ ਹੈ? ਸਟਾਕ ਮਾਰਕੀਟ ਦੇ ਵਿੱਚ ਜਦੋਂ ਤੁਸੀਂ ਇਨਵੈਸਟਮੈਂਟ ਕਰਦੇ ਹੋ, ਜਦੋਂ ਤੁਸੀਂ ਸਟਾਕ ਮਾਰਕੀਟ ਦਾ ਇੱਕ ਸ਼ੇਅਰ ਖਰੀਦਦੇ ਹੋ, ਤਾਂ ਤੁਸੀਂ ਉਸ ਕੰਪਨੀ ਦੀ ਹਿੱਸੇਦਾਰੀ ਲੈਂਦੇ ਹੋ, ਤਾਂ ਤੁਸੀਂ ਉਸ ਕੰਪਨੀ ਦੇ ਪ੍ਰੋਫਿਟ ਤੇ ਲਾਸ ਦੇ ਨਾਲ ਜੁੜ ਜਾਂਦੇ ਹੋ। ਜਦੋਂ ਤੁਸੀਂ ਕੰਪਨੀ ਦਾ ਇੱਕ ਸਟਾਕ ਬਾਈ ਕੀਤਾ, ਤੁਸੀਂ ਸਟਾਕ ਨੂੰ ਖਰੀਦਿਆ, ਤਾਂ ਉਦੋਂ ਅਗਰ ਕੰਪਨੀ ਲਾਸ ਕਮਾਉਂਦੀ ਆ ਤਾਂ ਤੁਹਾਡਾ ਵੀ ਲਾਸ ਹੁੰਦਾ ਵਾ, ਅਗਰ ਕੰਪਨੀ ਪ੍ਰੋਫਿਟ ਕਮਾਉਂਦੀ ਆ ਤਾਂ ਤੁਹਾਡਾ ਵੀ ਪ੍ਰੋਫਿਟ ਹੁੰਦਾ ਵਾ। ਹੁਣ ਕੰਪਨੀ ਦੇ ਵਿੱਚ, ਹੁਣ ਸ਼ੇਅਰ ਮਾਰਕੀਟ ਦੇ ਵਿੱਚ ਕੰਪਨੀ ਚੂਜ਼ ਕਰਨਾ ਮਤਲਬ ਆਪਣੇ ਪੈਸੇ ਲਈ ਤੁਸੀਂ ਇੱਕ ਘਰ ਖਰੀਦਣਾ। ਹੁਣ ਜਦੋਂ ਤੁਸੀਂ ਘਰ ਖਰੀਦਣਾ ਹੁੰਦਾ, ਤੁਸੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਦੇ ਹੋ? ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਕਿ ਉਹ ਘਰ ਮਜ਼ਬੂਤ ਕਿੰਨਾ ਵਾ, ਕਿ ਅਗਰ ਕੋਈ ਭੂਚਾਲ ਆਉਂਦੇ ਆ, ਹੜ੍ਹ ਆਉਂਦੇ ਆ, ਤੂਫਾਨ ਆਉਂਦੇ ਆ, ਉਹਦੇ ਵਿੱਚ ਕਿਤੇ ਘਰ ਸਾਡਾ ਡਿੱਗ ਤਾਂ ਨਹੀਂ ਜਾਊਗਾ। ਸੇਮ ਵੇ ਦੇ ਨਾਲ ਅਸੀਂ ਦੇਖਦੇ ਹਾਂ ਕਿ ਅਗਰ ਕੱਲ੍ਹ ਨੂੰ ਕੋਈ ਰਿਸੈਸ਼ਨ ਆਉਂਦਾ, ਕੱਲ੍ਹ ਨੂੰ ਇਨਫਲੇਸ਼ਨ ਆਉਂਦੀ ਹੈ, ਇੰਟਰਸਟ ਰੇਟ ਉੱਤੇ ਜਾਂਦੇ ਆ, ਕਿ ਉਹ ਕੰਪਨੀ ਗਿਰ ਤਾਂ ਨਹੀਂ ਜਾਊਗੀ। ਜਦੋਂ ਇਕਨੋਮਿਕਸ ਡਾਊਨਟਰਨ ਆਉਂਦੇ ਨੇ, ਜਦੋਂ ਇਕੋਨਮੀ ਨੇ ਥੱਲੇ ਜਾਣਾ ਵਾ, ਹੋ ਸਕਦਾ ਕਿ ਇਕੋਨਮੀ ਬਹੁਤ ਜ਼ਿਆਦਾ ਥੱਲੇ ਜਾਵੇ, ਮਾਰਕੀਟ ਕ੍ਰੈਸ਼ ਹੋਵੇ, ਤਾਂ ਇਹ ਕੰਪਨੀ ਕਿੰਨਾ ਥੱਲੇ ਜਾ ਸਕਦੀ ਆ, ਉਸ ਕੰਪਨੀ ਦੀ ਮਜ਼ਬੂਤੀ ਚੈੱਕ ਕਰਨੀ ਹੁੰਦੀ ਆ। ਜਿਵੇਂ ਘਰ ਖਰੀਦਣ ਲੱਗੇ ਅਸੀਂ ਦੇਖਦੇ ਹਾਂ ਕਿ ਆਸੇ-ਪਾਸੇ ਦੇ ਗੁਆਂਢੀ ਕਿੱਦਾਂ ਦੇ ਨੇ, ਗੁਆਂਢੀਆਂ ਦਾ ਸੁਭਾਅ ਕਿੱਦਾਂ ਦਾ ਵਾ, ਗੁਆਂਢੀ ਕਿੱਦਾਂ ਦੇ ਨੇ। ਸੇਮ ਤਰੀਕੇ ਨਾਲ ਜਦੋਂ ਅਸੀਂ ਕੰਪਨੀ ਚੂਜ਼ ਕਰਨੀ ਹੁੰਦੀ ਹੈ ਨਾ ਸ਼ੇਅਰ ਬਾਜ਼ਾਰ ਦੇ ਵਿੱਚ, ਅਸੀਂ ਦੇਖਦੇ ਹਾਂ ਕਿ ਉਹ ਕੰਪਨੀ ਦੇ ਜਿਹੜੇ ਕੰਪੀਟੀਟਰਸ ਨੇ ਉਹਨਾਂ ਕੋਲ ਕੀ ਵੈਲਿਊ ਆ, ਕਿ ਉਹਨਾਂ ਕੋਲ ਇੱਦਾਂ ਦਾ ਕੀ ਆ ਜੋ ਇਸ ਕੰਪਨੀ ਦੇ ਕੋਲ ਹੈਗਾ ਵਾ, ਜੋ ਕਿਸੇ ਹੋਰ ਕੰਪਨੀ ਦੇ ਕੋਲ ਨਹੀਂ ਹੈਗਾ, ਤਾਂ ਇਹ ਵੇਖਣਾ ਹੁੰਦਾ ਵਾ। ਤੇ ਇੱਕ ਚੀਜ਼ ਹੋਰ ਦੇਖਣੀ ਹੁੰਦੀ ਆ ਕਿ ਉਹ ਕੰਪਨੀ ਦੇ ਕੋਲ ਫਿਊਚਰ ਵੈਲਿਊ ਕੀ ਆ, ਕਿ ਉਹ ਕੰਪਨੀ ਇੱਦਾਂ ਦਾ ਕੀ ਕਰ ਰਹੀ ਆ ਜੋ ਕਿ ਫਿਊਚਰ ਦੇ ਵਿੱਚ ਉਹ ਕੰਪਨੀ ਗਰੋ ਕਰ ਸਕਦੀ ਆ, ਜਿਹਦੀ ਫਿਊਚਰ ਦੇ ਵਿੱਚ ਡਿਮਾਂਡ ਵਾ। ਤਾਂ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। 5 ਇੱਦਾਂ ਦੇ ਗੋਲਡਨ ਰੂਲਸ ਜਦੋਂ ਤੁਸੀਂ ਸ਼ੇਅਰ ਬਾਜ਼ਾਰ ਦੇ ਵਿੱਚ ਕਿਸੇ ਕੰਪਨੀ ਨੂੰ ਚੂਜ਼ ਕਰ।
ਸੋ ਦੀ ਗੋਲਡਨ ਰੂਲ ਨੰਬਰ 1, ਜਦੋਂ ਅਸੀਂ ਸ਼ੇਅਰ ਬਾਜ਼ਾਰ ਦੇ ਵਿੱਚ ਇਨਵੈਸਟਮੈਂਟ ਕਰਨੀ ਹੁੰਦੀ ਹੈ, ਅਸੀਂ ਕੰਪਨੀ ਚੂਜ਼ ਕਰਨੀ ਹੁੰਦੀ ਹੈ, ਤਾਂ ਕੀ ਦੇਖ ਕੇ ਅਸੀਂ ਕੰਪਨੀ ਚੂਜ਼ ਕਰੀਏ ਕਿ ਸਾਡੇ ਪ੍ਰੋਫਿਟ ਦੇ ਚਾਂਸ ਵੱਧ ਤੋਂ ਵੱਧ ਰਹਿਣ, ਪ੍ਰੋਫਿਟ ਦੀ ਰੇਸ਼ੋ ਜ਼ਿਆਦਾ ਤੋਂ ਜ਼ਿਆਦਾ ਰਹੇ? ਤਾਂ ਰੂਲ ਨੰਬਰ 1 ਕਹਿੰਦਾ ਆ ਕਿ ਕੰਪਨੀ ਦੀ ਪ੍ਰੋਫਿਟ ਐਂਡ ਲਾਸ ਸਟੇਟਮੈਂਟ ਨੂੰ ਪੜ੍ਹੋ। ਹੁਣ ਫੋਰ ਐਗਜ਼ਾਮਪਲ, ਇੱਕ ਬੰਦਾ 1 ਲੱਖ ਰੁਪਏ ਕਮਾਉਂਦਾ, ਤੁਹਾਡੀ ਨਿਗਾਹ ਦੇ ਵਿੱਚ ਉਹ ਬੰਦਾ ਬੜਾ ਅਮੀਰ ਆ, ਬਹੁਤ ਜ਼ਿਆਦਾ ਅਮੀਰ ਆ, ਪਰ ਉਹ ਬੰਦੇ ਦੇ ਖਰਚੇ ਹੀ 80,000 ਦੇ ਨੇ, ਤਾਂ ਉਹਦਾ ਸਿਰਫ ਬਚਦਾ ਹੀ 20,000 ਆ। ਤਾਂ ਕਦੇ ਵੀ ਤੁਸੀਂ ਕਿਸੇ ਬੰਦੇ ਨੂੰ ਇਸ ਤਰੀਕੇ ਨਾਲ ਜੱਜ ਨਹੀਂ ਕਰ ਸਕਦੇ ਕਿ ਉਹ ਬੰਦਾ ਕਿੰਨਾ ਕਮਾਉਂਦਾ ਵਾ। ਉਸ ਬੰਦੇ ਨੂੰ ਇੱਥੋਂ ਜੱਜ ਕੀਤਾ ਜਾਂਦਾ ਕਿ ਉਹ ਕਿੰਨਾ ਬਚਾ ਪਾਉਂਦਾ, ਉਹਦੇ ਖਰਚੇ ਕਿੰਨੇ ਨੇ। ਸੇਮ ਤਰੀਕੇ ਨਾਲ ਸ਼ੇਅਰ ਬਾਜ਼ਾਰ ਦੇ ਵਿੱਚ ਹੁੰਦਾ ਕਿ ਇੱਕ ਕੰਪਨੀ ਦੀ ਕਿੰਨੀ ਟੋਟਲ ਪ੍ਰੋਫਿਟ ਆ ਅਤੇ ਕਿੰਨੇ ਉਹਦੇ ਖਰਚੇ ਆ, ਕਿੰਨੇ ਉਹਦੇ ਖਰਚੇ ਬਣੇ ਹੋਏ ਨੇ। ਲੈਟਸ ਸੇ ਕਿ ਇੱਕ ਅਮਨ ਕਰਿਆਨਾ ਸਟੋਰ ਵਾ, ਉਹ ਅਮਨ ਕਰਿਆਨਾ ਸਟੋਰ ਹਰ ਸਾਲ 10 ਤੋਂ 12% ਦੇ ਹਿਸਾਬ ਨਾਲ ਪ੍ਰੋਫਿਟ ਕਮਾਉਂਦਾ ਵਾ ਅਤੇ ਉਹ ਪ੍ਰੋਫਿਟ ਲਗਾਤਾਰ ਕਮਾ ਰਿਹਾ ਅਤੇ ਉਹਦੇ ਪ੍ਰੋਫਿਟ ਦੀ ਦਰ, ਉਹਦੇ ਪ੍ਰੋਫਿਟ ਦੀ ਪਰਸੈਂਟੇਜ ਹਰੇਕ ਸਾਲ ਵੱਧ ਰਹੀ ਆ। ਅਤੇ ਉਹ ਆਪਣੇ ਬਿਜ਼ਨਸ ਦੀ ਇੱਕ ਰਿਪੋਰਟ ਤਿਆਰ ਕਰਦਾ ਅਤੇ ਉਹ ਆਪਣੀ ਰਿਪੋਰਟ ਨੂੰ ਗਰੋ ਵਰਗੇ ਐਪ, ਜ਼ੀਰੋਥਾ ਵਰਗੇ ਐਪ 'ਤੇ ਪਾ ਰਿਹਾ ਵਾ। ਅਤੇ ਜਦੋਂ ਕਿਸੇ ਇਨਵੈਸਟਰ ਨੇ ਉਹਦੀ ਕੰਪਨੀ ਦੇ ਵਿੱਚ ਇਨਵੈਸਟ ਕਰਨਾ, ਤਾਂ ਉਹ ਪ੍ਰੋਫਿਟ ਅਤੇ ਲੋਸ ਸਟੇਟਮੈਂਟ ਨੂੰ ਪੜ੍ਹਦਾ ਵਾ। ਸੋ ਜਦੋਂ ਵੀ ਤੁਸੀਂ ਸ਼ੇਅਰ ਬਾਜ਼ਾਰ ਦੇ ਵਿੱਚ ਇਨਵੈਸਟ ਕਰਨਾ, you have to read the profit and loss statement of the company. ਜਿਵੇਂ ਕਿ ਕੋਈ ਵੀ ਕੰਪਨੀ ਆ ਜੋ ਕਿ ਸ਼ੇਅਰ ਬਾਜ਼ਾਰ ਦੇ ਵਿੱਚ ਲਿਸਟਡ ਵਾ, ਜੋ ਕਿ BSE, NSE ਉਹ ਲਿਸਟਡ ਵਾ, ਰਿਲਾਇੰਸ ਵਰਗੀਆਂ ਕੰਪਨੀਜ਼ ਹੋ ਗਈਆਂ, TCS ਵਰਗੀਆਂ ਵੱਡੀਆਂ ਵੱਡੀਆਂ MNCs ਹੋ ਗਈਆਂ, ਮਲਟੀਨੈਸ਼ਨਲ ਕੰਪਨੀਜ਼ ਹੋ ਗਈਆਂ, ਉਹ ਕੰਪਨੀਜ਼ ਆਪਣੀ profit and loss statement Groww ਵਰਗੇ ਐਪ, ਜ਼ੀਰੋਥਾ, ਅਪਸਟੋਕਸ ਵਰਗੇ ਐਪ 'ਤੇ ਲਿਸਟ ਕਰਦੀ ਹੈ। ਤਾਂ ਇੱਕ ਇਨਵੈਸਟਰ ਦਾ, ਇੱਕ ਸਮਾਰਟ ਇਨਵੈਸਟਰ ਦਾ ਪਹਿਲਾ ਕੰਮ ਹੁੰਦਾ ਕਿ ਉਹ ਕੰਪਨੀ ਦੀ ਪ੍ਰੋਫਿਟ ਐਂਡ ਲੋਸ ਸਟੇਟਮੈਂਟ ਨੂੰ ਚੰਗੀ ਤਰ੍ਹਾਂ ਪੜ੍ਹਨਾ ਕਿ ਉਹ ਕੰਪਨੀ ਕਿੰਨੇ ਪਰਸੈਂਟ ਦੇ ਨਾਲ ਪ੍ਰੋਫਿਟ ਕਮਾਉਂਦੀ ਆ ਰਹੀ ਹੈ ਅਤੇ ਉਹਦੇ ਕਿੰਨੇ ਖਰਚੇ ਬਣੇ ਹੋਏ ਨੇ, ਕਿੰਨੇ ਦਾ ਲੋਸ ਉਹ ਕੰਪਨੀ ਕਰ ਰਹੀ ਹੈ।
ਤਾਂ ਮੈਂ ਇੱਕ ਐਗਜ਼ਾਮਪਲ ਤੋਂ ਸਮਝਾਉਣਾ ਚਾਹੁੰਦਾ ਵਾਂ, ਕਿਉਂਕਿ ਕੈਨੇਡਾ ਦੇ ਵਿੱਚ ਨਾ ਗਰੋ ਐਪ ਅਤੇ ਜ਼ੀਰੋਧਾ ਐਪ ਨਹੀਂ ਚੱਲਦੇ, ਤਾਂ ਮੈਂ Yahoo.finance ਤੋਂ ਤੁਹਾਨੂੰ ਸਮਝਾਉਣਾ ਚਾਹੁੰਦਾ ਕਿ ਕਿੱਦਾਂ ਕਿਸੇ ਕੰਪਨੀ ਦੀ ਫਾਈਨੈਂਸ਼ੀਅਲ ਰਿਪੋਰਟ ਨੂੰ ਪੜ੍ਹਨਾ ਹੁੰਦਾ ਵਾ, ਕਿੱਦਾਂ ਕਿਸੇ ਕੰਪਨੀ ਦੀ ਨੈੱਟ ਪ੍ਰੋਫਿਟ ਨੂੰ ਵੇਖਣਾ ਹੁੰਦਾ। ਸੋ ਮੈਂ ਤੁਹਾਡੇ ਸਾਹਮਣੇ Yahoo.finance ਦੀ ਵੈਬਸਾਈਟ ਨੂੰ ਖੋਲ੍ਹਿਆ ਹੋਇਆ, ਜਿਹਦੇ 'ਤੇ ਅਸੀਂ RBC bank ਦਾ ਰੈਵਨਿਊ ਪੜ੍ਹਾਂਗੇ, ਹਰੇਕ ਸਾਲ ਦਾ ਰੈਵਨਿਊ, ਉਹਦੀ ਪ੍ਰੋਫਿਟ ਐਂਡ ਲੋਸ ਸਟੇਟਮੈਂਟ ਨੂੰ ਪੜ੍ਹਾਂਗੇ ਕਿ 2021 ਤੋਂ ਲੈ ਕੇ 2025 ਤੱਕ ਰਾਇਲ ਬੈਂਕ ਆਫ ਕੈਨੇਡਾ ਨੇ ਕਿੰਨਾ ਰੈਵਨਿਊ ਜਨਰੇਟ ਕੀਤਾ, ਕਿੰਨਾ ਪ੍ਰੋਫਿਟ ਜਨਰੇਟ ਕੀਤਾ। ਤਾਂ ਅਗਰ ਮੈਂ ਗੱਲ ਕਰਾਂ 2021 ਦੀ, 2021 ਦੇ ਵਿੱਚ ਰਾਇਲ ਬੈਂਕ ਆਫ ਕੈਨੇਡਾ ਨੇ 49,537 ਦਾ ਰੈਵਨਿਊ ਜਨਰੇਟ ਕੀਤਾ ਅਤੇ 2022 ਦੇ ਵਿੱਚ 48,775 ਦਾ revenue Royal Bank of Canada ਨੇ ਜਨਰੇਟ ਕੀਤਾ। 2023 ਦੇ ਵਿੱਚ 51,591 ਅਤੇ 2024 ਦੇ ਵਿੱਚ 57,491 ਦਾ ਪ੍ਰੋਫਿਟ RBC bank ਨੇ ਜਨਰੇਟ ਕੀਤਾ ਅਤੇ 2025 ਦੇ ਵਿੱਚ 64,399 ਦਾ revenue Royal Bank of Canada ਨੇ ਜਨਰੇਟ ਕੀਤਾ। ਹੁਣ ਲੈਟਸ ਸੇ ਕਿ 2021 ਦੇ ਵਿੱਚ ਮੈਂ RBC bank ਦੇ ਵਿੱਚ ਪੈਸਾ ਲਗਾਇਆ ਹੁੰਦਾ ਅਤੇ 2022 ਦੇ ਵਿੱਚ ਮੈਂ ਦੇਖਦਾ ਕਿ ਰੈਵਨਿਊ ਡਾਊਨ ਚਲਾ ਗਿਆ, ਸ਼ੇਅਰ ਡਾਊਨ ਚਲਾ ਗਿਆ, ਤਾਂ ਮੈਂ ਆਪਣੇ ਸ਼ੇਅਰ ਵੇਚ ਦੇਣੇ ਸੀ। ਪਰ ਮੈਨੂੰ ਨਹੀਂ ਪਤਾ ਕਿ ਉਹੀ 2023 ਦੇ ਵਿੱਚ ਜਿਹੜਾ ਉਹਦਾ 1000 ਦਾ ਡਾਊਨਫਾਲ ਹੋਇਆ ਸੀ, ਤਾਂ ਉਹਨੇ 51,000 ਦੀ ਦਰ ਦੇ ਨਾਲ ਉਹਦਾ ਸਟਾਕ ਉੱਪਰ ਵੀ ਗਿਆ। ਤਾਂ ਮੈਨੂੰ ਦੇਖਣਾ ਪੈਂਦਾ ਹੁੰਦਾ ਕਿ ਅਗਰ ਉਹਦਾ ਸ਼ੇਅਰ ਡਾਊਨ ਵੀ ਗਿਆ ਤਾਂ ਕਿਹੜੇ ਕਾਰਨਾਂ ਦੇ ਚੱਲਦੇ ਆ ਉਹਦਾ ਸ਼ੇਅਰ ਡਾਊਨ ਗਿਆ, ਉਹਦਾ ਰੈਵਨਿਊ ਡਾਊਨ ਕਿਉਂ ਗਿਆ। ਹੋ ਸਕਦਾ ਕਿ ਉਦੋਂ ਇਨਫਲੇਸ਼ਨ ਰੇਟ ਜ਼ਿਆਦਾ ਹੋਵੇ, ਇੰਟਰਸਟ ਰੇਟ ਜ਼ਿਆਦਾ ਹੋਵੇ, ਉਹਦੇ ਚੱਲਦਿਆਂ ਉਹਦਾ ਰੈਵਨਿਊ ਡਾਊਨ ਗਿਆ। ਆਲਦੋ ਕਿ 2022 ਦੇ ਵਿੱਚ ਉਹਦਾ ਰੈਵਨਿਊ ਡਾਊਨ ਗਿਆ, ਪਰ 2023 ਦੇ ਵਿੱਚ, 2024 ਅਤੇ 2025 ਦੇ ਵਿੱਚ ਉਹਨੇ ਰਿਕਵਰ ਵੀ ਕੀਤਾ, ਉਹਨੇ ਉਨੀ ਸਪੀਡ ਦੇ ਨਾਲ ਰਿਕਵਰ ਵੀ ਕੀਤਾ। ਤਾਂ ਸ਼ੇਅਰ ਮਾਰਕੀਟ ਦੇ ਵਿੱਚ ਪੈਸਾ ਲੌਂਗ ਟਰਮ ਦੇ ਵਿਜ਼ਨ ਰੱਖ ਕੇ ਇਨਵੈਸਟ ਹੁੰਦਾ ਵਾ। ਇਹ ਨਹੀਂ ਕਿ ਮੈਂ ਇੱਕ ਸਾਲ ਦੀ ਵਿਜ਼ਨ ਰੱਖਾਂ, ਮੈਂ ਇੱਕ ਸਾਲ ਦੇ ਬਿਹਾਫ 'ਤੇ ਸੋਚ ਰਿਹਾ ਵਾਂ ਕਿ ਕੰਪਨੀ ਕਿੱਦਾਂ ਗਰੋ ਕਰਦੀ ਹੈ, ਕਿ ਕੰਪਨੀ ਕਿਵੇਂ ਪਰਫੋਰਮ ਕਰਦੀ ਹੈ। ਤਾਂ ਅਗਰ ਮੈਂ ਸ਼ੇਅਰ ਮਾਰਕੀਟ ਦੇ ਵਿੱਚ ਇਨਵੈਸਟ ਕਰਦਾ ਤਾਂ ਮੇਰੇ ਕੋਲ ਪੇਸ਼ੈਂਸ ਹੋਣਾ ਚਾਹੀਦਾ, ਘੱਟੋ ਘੱਟ ਮੈਂ 4-5 ਸਾਲ ਦਾ ਵਿਜ਼ਨ ਲਾ ਕੇ ਚੱਲਾਂ।
ਫਿਰ ਕੰਪਨੀ ਦੇ ਐਕਸਪੈਂਸਿਸ ਨੂੰ ਪੜ੍ਹਨਾ ਪੈਂਦਾ ਹੁੰਦਾ, ਕੰਪਨੀ ਦੇ ਕਿੰਨੇ ਓਪਰੇਟਿੰਗ ਐਕਸਪੈਂਸਿਸ ਨੇ। ਓਪਰੇਟਿੰਗ ਐਕਸਪੈਂਸਿਸ ਹੁੰਦੇ ਆ ਕਿ ਕੰਪਨੀ ਦਾ ਸਟਾਫ ਦਾ ਖਰਚਾ ਕਿੰਨਾ ਵਾ, ਕੰਪਨੀ ਨੇ ਜਿੰਨੇ ਸਟਾਫ ਰੱਖਿਆ ਉਹ ਸਟਾਫ ਨੂੰ ਕਿੰਨੀ ਸੈਲਰੀ ਪੇ ਕਰ ਰਿਹਾ, ਉਹਦੇ 'ਤੇ ਕਿੰਨਾ ਖਰਚਾ ਜਾ ਰਿਹਾ ਵਾ। ਫਿਰ ਜਿੱਥੇ ਕੰਪਨੀ ਖੋਲ੍ਹੀ ਹੋਈ ਆ ਉਹਦਾ ਰੈਂਟ ਕਿੰਨਾ ਜਾ ਰਿਹਾ ਵਾ, ਉਹ ਕੰਪਨੀ ਦੇ ਡੇ ਟੂ ਡੇ ਐਕਸਪੈਂਸਿਸ ਕਿੰਨੇ ਆ, ਕਿ ਉਹ ਹਰ ਦਿਨ ਵਿੱਚ ਕਿੰਨਾ ਐਕਸਪੈਂਸ ਕਰਦਾ ਵਾ। ਫਿਰ ਉਹਦੇ ਪ੍ਰੋਵੀਜ਼ਨਲ ਟੈਕਸ ਐਕਸਪੈਂਸ ਦੇਖੇ ਜਾਂਦੇ ਆ ਕਿ ਉਹ ਸਰਕਾਰ ਨੂੰ ਟੈਕਸ ਕਿੰਨਾ ਭਰ ਰਿਹਾ, ਕਿੰਨਾ ਟੈਕਸ ਪੇਏਬਲ ਆ। ਫਿਰ ਉਹਦੇ ਇੰਟਰਸਟ ਐਕਸਪੈਂਸ ਦੇਖੇ ਜਾਂਦੇ ਆ ਕਿ ਜੋ ਕੰਪਨੀ 'ਤੇ ਕਰਜ਼ਾ, ਜੋ ਕੰਪਨੀ ਦੇ ਸਿਰ 'ਤੇ ਕਰਜ਼ਾ ਬੋਲਦਾ, ਉਹ ਕਿੰਨਾ ਇੰਟਰਸਟ ਪੇ ਕਰਦਾ ਵਾ। ਤਾਂ ਕੰਪਨੀ ਦੀ ਸਿਰਫ ਰੈਵਨਿਊ ਨਹੀਂ ਵੇਖੀ ਜਾਂਦੀ, ਕੰਪਨੀ ਦੀ ਰੈਵਨਿਊ ਦੇ ਨਾਲ ਨਾਲ ਉਹਦੇ ਓਪਰੇਟਿੰਗ ਐਕਸਪੈਂਸ ਹੋ ਗਏ, ਟੈਕਸ ਐਕਸਪੈਂਸ ਹੋ ਗਏ ਅਤੇ ਇੰਟਰਸਟ ਵਾਲੇ ਐਕਸਪੈਂਸ ਹੋ ਗਏ। ਇਹ ਸਾਰੇ ਐਕਸਪੈਂਸ ਦੇਖ ਕੇ ਇੱਕ ਇਨਵੈਸਟਰ ਕਿਸੇ ਕੰਪਨੀ ਦੇ ਵਿੱਚ ਪੈਸਾ ਖਰਚਦਾ। ਫਿਰ ਵੇਖਿਆ ਜਾਂਦਾ ਹੁੰਦਾ ਵਾ ਕਿ ਕਿਸੇ ਕੰਪਨੀ ਦਾ ਐਕਸਪੈਂਸ ਨੂੰ ਲੈ ਕੇ ਮੈਨੇਜਮੈਂਟ ਕਿੰਨਾ ਚੰਗਾ ਵਾ। ਹੋ ਸਕਦਾ ਕਿ RBC ਦੀ ਟੈਕਸ ਨੂੰ ਲੈ ਕੇ ਮੈਨੇਜਮੈਂਟ ਬਹੁਤ ਜ਼ਿਆਦਾ ਚੰਗੀ ਹੋਵੇ, ਕਿ ਉਹਨਾਂ ਨੂੰ ਟੈਕਸ ਨੂੰ ਮੈਨੇਜ ਬਹੁਤ ਚੰਗੀ ਤਰ੍ਹਾਂ ਕਰਨਾ ਆਉਂਦਾ ਹੋਵੇ। ਅਤੇ ਦੂਜਾ ਹੈਗਾ ਵਾ ਇੰਟਰਸਟ ਐਕਸਪੈਂਸ, ਮਤਲਬ ਜੋ RBC ਦੇ ਸਿਰ 'ਤੇ ਕਰਜ਼ਾ ਵਾ, ਉਹ ਕਰਜ਼ਾ ਕਿੰਨੀ ਪਰਸੈਂਟ ਦੇ ਹਿਸਾਬ ਨਾਲ, ਬਾਕੀ ਕੰਪਨੀਜ਼ ਦੇ ਕੰਪੈਰੀਟਿਵਲੀ ਉਹ ਕਰਜ਼ਾ ਕਿੰਨੇ ਪਰਸੈਂਟ ਦੇ ਹਿਸਾਬ ਨਾਲ। ਹੁਣ ਇੱਥੇ ਬੈਂਕਸ ਹੁੰਦੀਆਂ, ਸਕੋਸ਼ੀਆ ਬੈਂਕਸ ਹੋ ਗਈ, BMO bank ਹੋ ਗਈ, ਉਹ ਬੈਂਕਸ 'ਤੇ ਕਿੰਨਾ ਲੋਨ ਵਾ, ਕਿੰਨੇ ਪਰਸੈਂਟ ਦਾ ਲੋਨ ਵਾ ਅਤੇ RBC bank ਦੇ ਸਿਰ 'ਤੇ ਕਿੰਨੇ ਪਰਸੈਂਟ ਦਾ ਲੋਨ ਵਾ। ਤਾਂ ਜਿਹਦੇ ਬੈਂਕ ਦੇ ਸਿਰ 'ਤੇ ਲੋਨ ਦਾ ਇੰਟਰਸਟ ਦੀ ਦਰ ਘੱਟ ਹੁੰਦੀ ਆ, ਲੋਨ ਦੇ ਵਿਆਜ ਦੀ ਦਰ ਘੱਟ ਹੁੰਦੀ ਆ, ਉਹ ਕੰਪਨੀ ਦੇ ਡੁੱਬਣ ਦੇ ਚਾਂਸਿਸ ਬਹੁਤ ਘੱਟ ਹੁੰਦੇ ਆ। ਸੋ ਦੀ ਸੈਕਿੰਡ ਗੋਲਡਨ ਰੂਲ ਕਿ ਕੰਪਨੀ ਦੇ ਸਿਰ 'ਤੇ ਕਿੰਨਾ ਕਰਜ਼ਾ ਬੋਲ ਰਿਹਾ। ਸਭ ਤੋਂ ਵੱਡੀ ਗੱਲ ਕਿ ਉਹ ਕੰਪਨੀ ਦੇ ਸਿਰ 'ਤੇ ਨਾ ਕਿੰਨੀ ਲਾਇਬਿਲਟੀ ਆ, ਉਹ ਕੰਪਨੀ ਦੇ ਸਿਰ 'ਤੇ ਕਿੰਨਾ ਕਰਜ਼ਾ ਬੋਲ ਰਿਹਾ ਅਤੇ ਉਹ ਕੰਪਨੀ ਦੇ ਸ਼ੇਅਰ ਕਿੰਨੇ ਸ਼ੇਅਰ ਗਿਰਵੀ ਰੱਖੇ ਹੋਏ ਨੇ। ਤਾਂ ਹੁਣ ਮੈਂ ਨਾ ਇੱਕ ਸੌਖੀ ਜਿਹੀ ਭਾਸ਼ਾ 'ਚ ਸਮਝਾਉਣਾ ਚਾਹੁੰਦਾ ਕਿ ਲੈਟਸ ਸੇ ਕਿ ਇੱਕ ਬੰਦਾ 10,000 ਕਮਾ ਰਿਹਾ ਵਾ ਅਤੇ ਉਹਦੇ ਸਿਰ 'ਤੇ ਕਰਜ਼ਾ ਹੀ 1 ਲੱਖ ਦਾ, ਤਾਂ ਉਹਦੇ ਬੰਦੇ ਦੇ ਗਿਰਨ ਦੇ ਚਾਂਸ, ਉਹਦੇ ਬੰਦੇ ਦੇ ਬਰਬਾਦ ਹੋਣ ਦੇ ਚਾਂਸ ਬਹੁਤ ਜ਼ਿਆਦਾ ਨੇ। ਤਾਂ ਅਗਰ ਕੋਈ ਕੰਪਨੀ 50 ਲੱਖ ਦੀ ਹੈ, ਉਹਦੀ 50 ਲੱਖ ਦੀ ਮਾਰਕੀਟ ਕੈਪ ਆ ਅਤੇ ਉਹਦੇ ਸਿਰ 'ਤੇ ਕਰਜ਼ਾ ਹੀ 40 ਲੱਖ ਦਾ ਬੋਲਦਾ ਵਾ, ਤਾਂ ਉਹ ਕੰਪਨੀ ਦੇ ਡੁੱਬਣ ਦੇ ਚਾਂਸਿਸ ਬਹੁਤ ਜ਼ਿਆਦਾ ਹੁੰਦੇ ਆ।
ਕਿਉਂਕਿ ਲੈਟਸ ਸੇ ਕਿ ਤੁਸੀਂ ਇੱਕ ਪਰਸਨ ਸਮਝੋ ਕਿ ਇੱਕ ਪਰਸਨ ਆ, ਉਹਦੇ ਸਿਰ 'ਤੇ ਕਰਜ਼ਾ ਹੀ ਬਹੁਤ ਜ਼ਿਆਦਾ ਵਾ, ਤਾਂ ਉਹ ਕਰਜ਼ਾ ਭਰਦਾ ਭਰਦਾ ਹੀ ਥੱਕ ਜੂਗਾ, ਤਾਂ ਉਹ ਬੰਦੇ 'ਤੇ ਕਦੇ ਵੀ ਲਾਇਬਿਲਿਟੀ ਨਹੀਂ ਹੁੰਦੀ, ਉਹ ਬੰਦੇ 'ਤੇ ਕਦੇ ਵੀ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਸੋ ਇਸੇ ਤਰ੍ਹਾਂ ਹੀ ਸਟਾਕ ਮਾਰਕੀਟ ਕੰਮ ਕਰਦੀ ਆ ਕਿ ਇਹ ਵੇਖਿਆ ਜਾਂਦਾ ਵਾ ਕਿ ਉਹਦੇ ਕਿੰਨੇ ਸਟਾਕ ਗਿਰਵੀ ਰੱਖੇ ਹੋਏ ਨੇ। ਗਿਰਵੀ ਰੱਖਣ ਦਾ ਕੀ ਮਤਲਬ ਕਿ ਅਗਰ ਮੈਂ ਆਪਣੇ ਫੋਨ ਨੂੰ ਗਿਰਵੀ ਰੱਖ ਕੇ ਕਿਸੇ ਤੋਂ ਪੈਸੇ ਲਏ, ਤਾਂ ਕੱਲ੍ਹ ਨੂੰ ਜੇ ਮੈਂ ਉਹ ਪੈਸੇ ਨਹੀਂ ਚੁਕਾ ਪਾਉਂਦਾ ਤਾਂ ਮੇਰਾ ਫੋਨ ਗਿਆ। ਇੱਦਾਂ ਹੀ ਕਿਸੇ ਵੀ ਕੰਪਨੀ ਦੇ ਨਾ ਸਟਾਕ ਗਿਰਵੀ ਰੱਖੇ ਜਾਂਦੇ ਆ, ਅਤੇ ਜੇ ਉਹ ਕੰਪਨੀ ਆਪਣੇ ਮੋਸਟ ਆਫ ਸਟਾਕ ਉਹਨੇ ਗਿਰਵੀ ਰੱਖੇ ਹੋਏ ਆ ਅਤੇ ਕੱਲ੍ਹ ਨੂੰ ਜੇ ਉਹ ਕਰਜ਼ਾ ਨਹੀਂ ਚੁਕਾ ਪਾਉਂਦੀ ਤਾਂ ਉਹ ਕੰਪਨੀ ਦੇ ਤਬਾਹ ਹੋਣ ਦੇ ਚਾਂਸਿਸ ਬਹੁਤ ਜ਼ਿਆਦਾ ਹੁੰਦੇ ਨੇ। ਸੋ ਇਸ ਤਰ੍ਹਾਂ ਇੱਕ ਸਮਾਰਟ ਇਨਵੈਸਟਰ ਇਹ ਦੇਖਦਾ ਕਿ ਉਹ ਕੰਪਨੀ ਦੇ ਕਿੰਨੇ ਸ਼ੇਅਰ ਗਿਰਵੀ ਰੱਖੇ ਹੋਏ ਆ, ਕਿੰਨਾ ਉਹਦੇ ਸਿਰ 'ਤੇ ਕਰਜ਼ਾ ਬੋਲ ਰਿਹਾ। ਸੋ ਦੀ ਥਰਡ ਗੋਲਡਨ ਰੂਲ ਇਹ ਦੇਖਿਆ ਜਾਂਦਾ ਵਾ ਜਦੋਂ ਸਟਾਕ ਮਾਰਕੀਟ ਦੇ ਵਿੱਚ ਕਿਸੇ ਕੰਪਨੀ ਨੂੰ ਚੂਜ਼ ਕਰਨਾ ਹੁੰਦਾ ਕਿ ਉਹ ਕੰਪਨੀ ਦੇ ਵਿੱਚ ਫਿਊਚਰ ਦੇ ਵਿੱਚ ਕੀ ਐਡਵਾਂਟੇਜ ਆ, ਫਿਊਚਰ ਦੇ ਵਿੱਚ ਉਹਦੇ ਕੋਲ ਕੀ ਇੱਦਾਂ ਦਾ ਜੋ ਉਹਦੇ ਕੰਪੀਟੀਟਰਸ ਕੋਲ ਨਹੀਂ ਹੈਗਾ, ਉਹ ਕੀ ਡਿਫਰੈਂਟ ਕਰਨ ਲੱਗੀ ਆ ਜੋ ਫਿਊਚਰ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਫਿਟੇਬਲ ਆ। ਜਿਵੇਂ ਕਿ ਮੈਂ ਨਾ ਤੁਹਾਨੂੰ ਇੱਕ ਸੌਖੀ ਜਿਹੀ ਭਾਸ਼ਾ ਵਿੱਚ ਸਮਝਾਉਣਾ ਚਾਹੁੰਦਾ ਕਿ ਲੈਟਸ ਸੇ ਕਿ ਇੱਕ ਪਾਸੇ ਨੋਕੀਆ ਦੇ ਫੋਨ ਨੇ ਅਤੇ ਇੱਕ ਪਾਸੇ ਐਪਲ ਦੇ ਫੋਨ ਨੇ, ਤਾਂ ਮੈਂ ਤੁਹਾਡੇ ਤੋਂ ਸਿੱਧਾ ਸਿੱਧਾ ਇੱਕ ਸਵਾਲ ਪੁੱਛਣਾ ਚਾਹੁੰਦਾ ਕਿ ਕਿਹੜੀ ਕੰਪਨੀ ਦੇ ਗਰੋ ਹੋਣ ਦੇ ਚਾਂਸ ਜ਼ਿਆਦਾ ਨੇ? ਤਾਂ ਤੁਸੀਂ ਕਹਿਣਾ ਕਿ ਓਬਵੀਅਸ ਜਿਹੀ ਗੱਲ ਵਾ, ਜੋ ਐਪਲ ਦੀ ਕੰਪਨੀ ਆ ਉਹੀ ਗਰੋ ਹੋਊਗੀ, ਕਿਉਂਕਿ ਜਿਹਦੀ ਫਿਊਚਰ ਦੇ ਵਿੱਚ ਵੈਲਿਊ ਆ। ਤਾਂ ਸੇਮ ਚੀਜ਼ ਸਟਾਕ ਮਾਰਕੀਟ ਦੇ ਵਿੱਚ ਵੇਖੀ ਜਾਂਦੀ ਆ ਕਿ ਕਿਹੜੀ ਚੀਜ਼ ਦੀ ਫਿਊਚਰ ਗਰੋਥ ਹੋਊਗੀ। ਕਿਉਂਕਿ ਜਦੋਂ ਤੁਸੀਂ ਕਿਸੇ ਕੰਪਨੀ ਦੇ ਸ਼ੇਅਰ ਬਾਏ ਕਰਦੇ ਹੋ, ਤੁਸੀਂ ਕੰਪਨੀ ਦੇ ਵਿੱਚ ਪੈਸਾ ਲਗਾਉਂਦੇ ਹੋ, ਤੁਸੀਂ ਉਹਦੀ ਫਿਊਚਰ ਗਰੋਥ ਕਿਉਂ ਦੇਖ ਰਹੇ ਹੋ? ਕਿਉਂਕਿ ਅਗਰ ਉਹ ਫਿਊਚਰ ਦੇ ਵਿੱਚ ਗਰੋ ਕਰਦੀ ਆ ਕੰਪਨੀ, ਤੁਸੀਂ ਉਹਦਾ ਸਿਰਫ ਅੱਜ ਨਹੀਂ ਦੇਖ ਰਹੇ, ਤੁਸੀਂ ਉਹਦਾ ਆਉਣ ਵਾਲਾ ਕੱਲ੍ਹ ਦੇਖ ਰਹੇ ਹੋ, ਤੁਸੀਂ ਉਹਦੇ ਆਉਣ ਵਾਲੇ 5-6 ਸਾਲ ਦੇਖ ਰਹੇ ਹੋ ਕਿ ਉਹ ਕਿਸ ਹੱਦ ਨਾਲ ਗਰੋ ਹੋਊਗੀ, ਕਿਉਂਕਿ ਉਦੋਂ ਤੁਸੀਂ ਵੇਖ ਰਹੇ ਹੋ ਕਿ ਤੁਹਾਡਾ ਪੈਸਾ ਵੀ ਗਰੋ ਹੋ ਰਿਹਾ। ਜਿੱਦਾਂ ਕਿ ਟੈਸਲਾ ਵਰਗੀ ਕਾਰਸ ਹੋ ਗਈਆਂ, ਜੋ ਕਿ ਇਲੈਕਟ੍ਰਿਕ ਕਾਰਸ ਲੈ ਕੇ ਆ ਰਹੀਆਂ, ਕਿਉਂਕਿ ਪੈਟਰੋਲ ਦੀਆਂ, ਡੀਜ਼ਲ ਦੀਆਂ ਕਾਰਾਂ ਹੁਣ ਖਤਮ ਹੋ ਰਹੀਆਂ, ਇਲੈਕਟ੍ਰਿਕ ਕਾਰ ਆ ਰਹੀਆਂ। ਤਾਂ ਅਗਰ ਤੁਸੀਂ ਟੈਸਲਾ ਵਿੱਚ ਇਹ ਦੇਖੋ ਕਿ ਅੱਜ ਕੱਲ੍ਹ ਪੋਲਿਊਸ਼ਨ ਬਹੁਤ ਜ਼ਿਆਦਾ ਹੋ ਰਿਹਾ ਵਾ, ਤਾਂ ਲੋਕ ਇਲੈਕਟ੍ਰਿਕ ਕਾਰਾਂ ਦੀ ਇਨਵੈਂਸ਼ਨ ਕਰ ਇਲੈਕਟ੍ਰਿਕ ਕਾਰਾਂ ਨੂੰ ਆਪਣੇ ਸੈਕਟਰ ਦੇ ਵਿੱਚ, ਆਪਣੀ ਕੰਟਰੀਜ਼ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਆ, ਤਾਂ ਉੱਥੇ ਟੈਸਲਾ ਦੀ ਡਿਮਾਂਡ ਬਹੁਤ ਜ਼ਿਆਦਾ ਵਾ। ਤਾਂ ਤੁਸੀਂ ਟੈਸਲਾ ਦੇ ਵਿੱਚ ਇਹ ਸੋਚ ਕੇ ਆਉਂਦੇ ਹੋ, ਤੁਸੀਂ ਇਹ ਸੋਚ ਕੇ ਪੈਸਾ ਉਹ ਇਨਵੈਸਟ ਕਰਦੇ ਹੋ ਕਿ ਕੱਲ੍ਹ ਨੂੰ ਜਦੋਂ ਟੈਸਲਾ ਦੀ ਡਿਮਾਂਡ ਵਧੂਗੀ, ਟੈਸਲਾ ਦੀ ਵੈਲਿਊ ਫਿਊਚਰ ਦੇ ਵਿੱਚ ਵਧੂਗੀ, ਤਾਂ ਤੁਹਾਡਾ ਪੈਸਾ ਵੀ ਗਰੋ ਕਰਦਾ।
ਤੁਹਾਨੂੰ ਇਹ ਵੇਖਣਾ ਪੈਂਦਾ ਹੁੰਦਾ ਕਿ ਉਹ ਕੰਪਨੀ ਕਿਸੇ ਰੀਨਿਊਏਬਲ ਐਨਰਜੀ ਨੂੰ ਯੂਜ਼ ਕਰ ਰਹੀ ਹੈ, ਉਹ ਕੰਪਨੀ ਕਿਸੇ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਯੂਜ਼ ਕਰ ਰਹੀ ਹੈ। ਮਤਲਬ ਤੁਸੀਂ ਕੰਪਨੀ ਦੀ ਫਿਊਚਰ ਗਰੋਥ ਦੇਖਦੇ ਹੋ ਕਿ ਕੰਪਨੀ ਆਪਣੀ ਬਿਜ਼ਨਸ ਦੇ ਵਿੱਚ ਇੱਦਾਂ ਦਾ ਕੀ ਯੂਜ਼ ਕਰ ਰਹੀ ਆ ਜੋ ਕਿ ਫਿਊਚਰ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਹੋਣ ਵਾਲਾ, ਜੋ ਕਿ ਫਿਊਚਰ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਫਿਟੇਬਲ ਹੋਊਗਾ। ਤਾਂ ਇਹ ਚੀਜ਼ ਵੀ ਵੇਖ ਕੇ, ਇਹ ਥਰਡ ਗੋਲਡਨ ਰੂਲ ਦੇਖ ਕੇ ਇੱਕ ਇਨਵੈਸਟਰ ਕਿਸੇ ਕੰਪਨੀ ਦੇ ਵਿੱਚ ਪੈਸਾ ਇਨਵੈਸਟ ਕਰਦਾ। So the fourth golden rule, good management of any company. ਜਦੋਂ ਸਟਾਕ ਮਾਰਕੀਟ ਦੇ ਵਿੱਚ ਪੈਸਾ ਇਨਵੈਸਟਮੈਂਟ ਕਰਨੀ ਹੁੰਦੀ ਹੈ, ਪੈਸੇ ਦੀ ਉਹ ਇਨਵੈਸਟਮੈਂਟ ਕਰਨੀ ਹੁੰਦੀ ਹੈ, ਤਾਂ ਵੇਖਿਆ ਜਾਂਦਾ ਕਿ ਉਹ ਕੰਪਨੀ ਆਪਣੇ ਬਿਜ਼ਨਸ ਨੂੰ ਕਿੰਨੀ ਚੰਗੀ ਤਰ੍ਹਾਂ ਮੈਨੇਜ ਕਰਦੀ ਹੈ। ਕੰਪਨੀ ਦੇ CEO, company ਦੇ CFO ਜੋ ਫਾਈਨੈਂਸ ਦੇ ਮੈਨੇਜਰ ਹੁੰਦੇ ਨੇ, ਕੰਪਨੀ ਦੇ ਬੋਰਡ ਆਫ ਡਾਇਰੈਕਟਰ ਜੋ ਮੇਨ ਹੈੱਡ ਹੁੰਦੇ ਨੇ, ਉਹ ਆਪਣੀ ਕੰਪਨੀ ਨੂੰ ਕਿੱਦਾਂ ਲੀਡ ਕਰਦੇ ਨੇ। ਫੋਰ ਐਗਜ਼ਾਮਪਲ ਕਿ ਘਰ ਦਾ ਜੋ ਮੁਖੀਆ ਹੁੰਦਾ ਨਾ, ਘਰ ਦਾ ਜੋ ਮੇਨ, ਚਾਹੇ ਸਾਡੇ ਫਾਦਰ ਲਾ ਲਓ, ਗ੍ਰੈਂਡਫਾਦਰ ਲਾ ਲਓ, ਕਿ ਉਹ ਕਿੰਨੀ ਚੰਗੇ ਤਰੀਕੇ ਦੇ ਨਾਲ ਇਮੋਸ਼ਨਲੀ ਸਟਰੋਂਗ ਨੇ, ਉਹ ਕਿੰਨੀ ਚੰਗੇ ਤਰੀਕੇ ਦੇ ਨਾਲ ਆਪਣੇ ਘਰ ਨੂੰ ਮੈਨੇਜ ਕਰਕੇ ਰੱਖਦੇ ਨੇ, ਉਹ 'ਤੇ ਡਿਪੈਂਡ ਕਰਦਾ ਵਾ ਕਿ ਘਰ ਦਾ ਮਾਹੌਲ ਕਿੱਦਾਂ ਦਾ ਰਹੂਗਾ। ਸੇਮ ਤਰੀਕੇ ਨਾਲ ਜਦੋਂ ਕਿਸੇ ਕੰਪਨੀ ਦੇ ਵਿੱਚ ਇਨਵੈਸਟਮੈਂਟ ਕਰਨੀ ਹੁੰਦੀ ਹੈ ਨਾ, ਤਾਂ ਵੇਖਿਆ ਜਾਂਦਾ ਕਿ ਉਹਦੇ ਜੋ ਮਾਲਕ ਨੇ, ਉਹਦੇ ਜੋ ਮੇਨ ਸ਼ੇਅਰ ਹੋਲਡਰ ਨੇ, CEO ਨੇ, ਬੋਰਡ ਆਫ ਡਾਇਰੈਕਟਰਸ ਨੇ, ਉਹ ਕਿੱਦਾਂ ਦੇ ਪ੍ਰੋਜੈਕਟ ਲੈ ਕੇ ਆ ਰਹੇ ਆ, ਉਹ ਕਿੱਦਾਂ ਜੋ ਬੈਂਕ ਤੋਂ ਉਹਨਾਂ ਨੇ ਲੋਨ ਲੈਤੇ ਹੋਏ ਆ ਉਹਨਾਂ ਨੂੰ ਮੈਨੇਜ ਕਿਵੇਂ ਕਰ ਰਹੇ ਆ, ਕਿੱਦਾਂ ਦੇ ਪ੍ਰੋਜੈਕਟਸ ਲੈ ਕੇ ਆ ਰਹੇ ਆ ਅਤੇ ਆਪਣੇ ਬਿਜ਼ਨਸ ਨੂੰ ਕਿੱਦਾਂ ਈਫੀਸ਼ੀਐਂਟਲੀ ਉਹ ਮੈਨੇਜ ਕਰ ਰਹੇ ਨੇ, ਕਿ ਫਿਊਚਰ ਦੇ ਵਿੱਚ ਅਗਰ ਕੁਛ ਇੱਦਾਂ ਦਾ ਹੁੰਦਾ ਕਿ ਕੰਪਨੀ ਲੋਸ ਦੇ ਵਿੱਚ ਜਾਂਦੀ ਆ, ਕਿ ਕੱਲ੍ਹ ਨੂੰ ਅਗਰ ਕੋਈ ਰਿਸੈਸ਼ਨ ਵਰਗੀ ਚੀਜ਼ ਆਉਂਦੀ ਆ, ਕਿ ਮਹਿੰਗਾਈ ਵੱਧ ਜਾਂਦੀ ਆ, ਇੰਟਰਸਟ ਰੇਟ ਜ਼ਿਆਦਾ ਹੋ ਗਏ, ਤਾਂ ਇੰਟਰਸਟ ਰੇਟ ਨੂੰ ਹੈਂਡਲ ਕਰਨ ਦਾ ਉਹਨਾਂ ਦਾ ਕੀ ਐਕਸਪੀਰੀਅੰਸ ਆ, ਜੋ ਬੋਰਡ ਆਫ ਡਾਇਰੈਕਟਰਸ ਨੇ, ਜੋ ਮਾਲਕ ਨੇ, ਉਹ ਕਿੰਨੇ ਕੁ ਸਟਰੋਂਗ ਨੇ, ਕਿੰਨਾ ਕੁ ਦਮ ਵਾ ਉਹਨਾਂ ਦੇ ਵਿੱਚ, ਕਿ ਉਹ ਕਿੰਨੀ ਸਮਾਰਟਲੀ, ਕਿੰਨੀ ਈਫੀਸ਼ੀਐਂਟਲੀ ਉਹ ਉਸ ਚੀਜ਼ ਨੂੰ ਟੈਕਲ ਕਰ ਸਕਦੇ ਨੇ, ਉਹਨਾਂ ਦਾ ਪਾਸਟ ਐਕਸਪੀਰੀਅੰਸ ਵੇਖਣਾ ਪੈਂਦਾ ਹੁੰਦਾ। ਤਾਂ ਚੌਥਾ ਰੂਲ ਇਹ ਕਹਿੰਦਾ ਵਾ ਕਿ ਸਾਨੂੰ ਉਹਨਾਂ ਦੀ ਮੈਨੇਜਮੈਂਟ ਵੇਖਣੀ ਚਾਹੀਦੀ ਆ ਕਿ ਉਹ ਆਪਣੇ ਬਿਜ਼ਨਸ ਨੂੰ ਮੈਨੇਜ ਕਿਵੇਂ ਕਰ ਰਹੇ ਆ, ਖਰਚਿਆਂ ਨੂੰ ਕਿਵੇਂ ਮੈਨੇਜ ਕਰ ਰਹੇ ਆ। ਫੋਰ ਐਗਜ਼ਾਮਪਲ ਕਿ ਕੋਈ ਕੈਨੇਡਾ ਦੇ ਵਿੱਚ ਸਟੂਡੈਂਟ ਆ, ਉਹਨੂੰ ਫਾਈਨੈਂਸ ਦੀ ਇੱਕ ਪ੍ਰੋਪਰ ਐਜੂਕੇਸ਼ਨ ਆ ਕਿ ਮੈਂ ਕਿੱਥੇ ਪੈਸਾ ਖਰਚਣਾ, ਕਿੱਥੇ ਪੈਸਾ ਮੈਨੂੰ ਨਹੀਂ ਖਰਚਣਾ ਚਾਹੀਦਾ। ਉਹ ਬੰਦਾ ਇੰਨਾ ਵੀ ਦੇਖ ਰਿਹਾ ਕਿ ਅਗਰ ਮੈਂ ਡੇਲੀ ਟਿਮ ਹੋਰਟਨ ਦੇ ਚਾਹ ਪੀ ਰਿਹਾ, ਅਗਰ ਮੈਂ ਉਹ ਡੇਲੀ ਟਿਮ ਹੋਰਟਨ ਦੇ ਚਾਹ ਨਾ ਪੀਵਾਂ, ਮੈਂ ਉਹ ਪੈਸੇ ਬਚਾਵਾਂ, ਮੈਂ ਉਹ ਕੋਈ SIP ਕਰਾਂ, ਤਾਂ ਉਹ ਮੇਰਾ 5 ਸਾਲ ਬਾਅਦ ਕਿੰਨਾ ਪੈਸਾ ਜੁੜੂਗਾ। ਮਤਲਬ ਉਹਨੂੰ ਫਾਈਨੈਂਸ ਨੂੰ ਮੈਨੇਜ ਕਰਨਾ ਆਉਂਦਾ ਵਾ।
ਪਰ ਸੇਮ ਵੇ ਦੇ ਨਾਲ ਅਗਰ ਮੈਂ ਕਿਸੇ ਨੂੰ 1 ਕਰੋੜ ਫੜਾ ਦਾਂ, ਪਰ ਉਹਨੂੰ 1 ਕਰੋੜ ਮੈਨੇਜ ਹੀ ਨਹੀਂ ਕਰਨਾ ਆਉਂਦਾ, ਉਹਨੂੰ ਪਤਾ ਹੀ ਨਹੀਂ ਕਿ ਪੈਸੇ ਦੀ ਸਾਈਕੋਲੋਜੀ ਕੀ ਹੁੰਦੀ ਹੈ, ਉਹਨੂੰ ਪੈਸਾ ਮੈਨੇਜ ਹੀ ਨਹੀਂ ਕਰਨਾ ਆਇਆ, ਤਾਂ ਅਗਰ ਉਹਨੇ 1 ਕਰੋੜ ਕਮਾ ਵੀ ਲਿਆ ਨਾ, ਉਹ ਕੱਲ੍ਹ ਨੂੰ 1 ਕਰੋੜ ਗਵਾ ਦੂਗਾ, ਕਿਉਂਕਿ ਉਹਦੇ ਕੋਲ ਮੈਨੇਜਮੈਂਟ ਅੱਛੀ ਨਹੀਂ, ਉਹਨੂੰ ਮੈਨੇਜਮੈਂਟ ਦਾ ਨਹੀਂ ਪਤਾ ਫਾਈਨੈਂਸ ਦਾ। ਤਾਂ ਸਟਾਕ ਮਾਰਕੀਟ 'ਚ ਇਨਵੈਸਟ ਕਰਨ ਦਾ ਫੋਰਥ ਰੂਲ ਹੁੰਦਾ ਵਾ ਕਿ ਇੱਕ ਇਨਵੈਸਟਰ ਇਹ ਸਮਝਦਾ, ਇੱਕ ਸਮਾਰਟ ਇਨਵੈਸਟਰ ਇਹ ਸਮਝਦਾ ਕਿ ਕਿਸੇ ਕੰਪਨੀ ਦੀ ਮੈਨੇਜਮੈਂਟ ਸਕਿੱਲ ਕਿੰਨੀ ਚੰਗੀ ਹੈ, ਉਹਦੇ ਜੋ ਬੋਰਡ ਆਫ ਡਾਇਰੈਕਟਰਸ ਨੇ, ਉਹਦੇ ਜੋ ਮੇਨ ਜੋ ਸਟਾਕ ਹੋਲਡਰ ਨੇ, ਉਹਨਾਂ ਨੂੰ ਮੈਨੇਜਮੈਂਟ ਦਾ ਐਕਸਪੀਰੀਅੰਸ ਕਿੰਨਾ। So the last but not the least, fifth golden rule stock market ਦੇ ਵਿੱਚ ਕੰਪਨੀ ਚੂਜ਼ ਕਰਨ ਦਾ, ਉਹ ਹੁੰਦਾ PE ratio ਨੂੰ ਚੈੱਕ ਕਰਨਾ, ਪ੍ਰਾਈਸ ਟੂ ਅਰਨਿੰਗ ਰੇਸ਼ੋ, ਕਿ ਕੰਪਨੀ ਦੀ ਖੁਦ ਦੀ ਵੈਲਿਊਏਸ਼ਨ ਕਿੰਨੀ ਆ ਤੇ ਉਹਦੇ ਸ਼ੇਅਰ ਦਾ ਪ੍ਰਾਈਸ ਕਿੰਨਾ। ਹੁਣ ਲੈਟਸ ਸੇ ਕਿ ਇੱਕ ਕੰਪਨੀ ਦੀ ਖੁਦ ਦੀ ਵੈਲਿਊਏਸ਼ਨ ਬਹੁਤ ਡਾਊਨ ਆ ਤੇ ਉਹਦੀ ਸ਼ੇਅਰ ਦੀ ਪ੍ਰਾਈਸਿੰਗ ਬਹੁਤ ਮਹਿੰਗੀ ਆ, ਮਤਲਬ ਤੁਹਾਡਾ ਸਟਾਕ, ਤੁਹਾਡਾ ਪੈਸਾ ਡਬਲ ਰਿਸਕ ਦੇ ਵਿੱਚ ਜਾ ਰਿਹਾ, ਕਿਉਂਕਿ ਕੰਪਨੀ ਦੀ ਖੁਦ ਦੀ ਵੈਲਿਊਏਸ਼ਨ ਬਹੁਤ ਡਾਊਨ ਆ ਤੇ ਉਹਦਾ ਸ਼ੇਅਰ ਦਾ ਪ੍ਰਾਈਸ ਬਹੁਤ ਜ਼ਿਆਦਾ ਵਾ, ਤਾਂ ਤੁਹਾਡਾ ਪੈਸਾ ਡੁੱਬਣ ਦੇ ਚਾਂਸਸ ਬਹੁਤ ਜ਼ਿਆਦਾ ਨੇ ਉੱਥੇ। ਤਾਂ ਦੋਸਤੋ, ਸਟਾਕ ਮਾਰਕੀਟ ਦੇ ਵਿੱਚ ਨਾ ਚਾਰ ਹੁੰਦੀਆਂ ਨੇ ਚੀਜ਼ਾਂ, ਬਸ ਇਹ ਤਿੰਨ ਕਰਨੀਆਂ ਹੁੰਦੀਆਂ ਤੇ ਚੌਥੀ ਨਹੀਂ ਕਰਨੀ। ਪਹਿਲੀ ਹੁੰਦੀ ਹੈ ਕਿ ਤੁਹਾਨੂੰ ਬਹੁਤ ਜ਼ਿਆਦਾ ਪ੍ਰੋਫਿਟ ਹੋ ਜੇ, ਚਲੋ ਬਹੁਤ ਵਧੀਆ ਗੱਲ ਆ। ਦੂਜੀ ਚੀਜ਼ ਹੁੰਦੀ ਹੈ ਕਿ ਘੱਟ ਹੋ ਜੇ ਪ੍ਰੋਫਿਟ, ਕਿ ਚਲੋ ਪ੍ਰੋਫਿਟ ਹੋਇਆ ਪਰ ਪ੍ਰੋਫਿਟ ਘੱਟ ਹੋਇਆ। ਤੀਜੀ ਚੀਜ਼ ਹੁੰਦੀ ਹੈ ਕਿ ਨੁਕਸਾਨ ਹੋ ਗਿਆ ਪਰ ਨੁਕਸਾਨ ਘੱਟ ਹੋਇਆ, ਠੀਕ ਹੈ, ਘੱਟ ਨੁਕਸਾਨ ਇੱਕ ਐਕਸਪੀਰੀਅੰਸ ਗੇਨ ਕਰ ਲਿਆ, ਠੀਕ ਹੈ, ਕਿ ਅਗਰ ਜ਼ਿਆਦਾ ਵੀ ਨਹੀਂ ਪ੍ਰੋਫਿਟ ਹੋਇਆ, ਘੱਟ ਵੀ ਨਹੀਂ ਹੋਇਆ ਪ੍ਰੋਫਿਟ, ਥੋੜ੍ਹਾ ਮੋਟਾ ਨੁਕਸਾਨ ਹੋ ਗਿਆ, ਉਹ ਚੱਲ ਜੂਗਾ। ਪਰ ਚੌਥੀ ਚੀਜ਼ ਨਾ ਕਦੇ ਨਹੀਂ ਕਰਨੀ ਹੁੰਦੀ, ਉਹ ਹੁੰਦੀ ਆ ਬਹੁਤ ਵੱਡਾ ਨੁਕਸਾਨ। ਬਸ ਇਹ ਤਿੰਨ ਚੀਜ਼ਾਂ ਕਰਨੀਆਂ ਹੁੰਦੀਆਂ, ਚੌਥੀ ਚੀਜ਼ ਕਦੇ ਵੀ ਸਟਾਕ ਮਾਰਕੀਟ ਵਿੱਚ ਕਰਨੀ ਨਹੀਂ ਹੁੰਦੀ। ਇੱਕ ਸਮਾਰਟ ਇਨਵੈਸਟਰ ਨਾ ਉਹ ਇਹ ਤਿੰਨ ਚੀਜ਼ਾਂ ਦੇ ਪਿੱਛੇ ਭੱਜੇ ਜਾਂ ਨਾ ਭੱਜੇ, ਉਹ ਚੌਥੀ ਚੀਜ਼ ਜ਼ਰੂਰ ਦੇਖੂਗਾ, ਕਿਉਂਕਿ ਦੋਸਤੋ ਜ਼ਿੰਦਗੀ ਦੇ ਵਿੱਚ ਨਾ ਗਲਤ ਰਸਤੇ ਸਿਰਫ ਕੁਛ ਕੁ ਹੁੰਦੇ ਆ। ਅਗਰ ਅਸੀਂ ਗਲਤ ਰਸਤਿਆਂ ਨੂੰ ਅਵੋਇਡ ਕਰ ਦਈਏ ਨਾ, ਗਲਤ ਰਸਤਿਆਂ ਤੋਂ ਬਚ ਜਾਈਏ, ਤਾਂ ਜਿਹੜੇ ਬਾਕੀ ਦੇ ਰਸਤੇ ਸਹੀ ਹੁੰਦੇ ਆ। ਇੱਕ ਬਿਜ਼ਨਸਮੈਨ ਕਿਵੇਂ ਸੋਚਦਾ, ਇੱਕ ਇਨਵੈਸਟਰ ਕੀ ਸੋਚਦਾ ਵਾ ਕਿ ਮੇਰਾ ਪੈਸਾ ਕਿੱਥੇ ਡੁੱਬ ਸਕਦਾ। ਪਹਿਲਾਂ ਉਹ ਇਹ ਦੇਖਦਾ ਵਾ ਕਿ ਨੈਗੇਟਿਵ ਕੀ ਹੋ ਸਕਦਾ ਵਾ ਸਟਾਕ ਮਾਰਕੀਟ ਦੇ ਵਿੱਚ, ਵੱਧ ਤੋਂ ਵੱਧ ਨੈਗੇਟਿਵ ਕੀ ਹੋ ਸਕਦਾ। ਬਸ ਉਹ ਚੀਜ਼ਾਂ ਨੂੰ ਅਵੋਇਡ ਕਰਨਾ, ਉਹ ਚੀਜ਼ਾਂ ਤੋਂ ਪਰਹੇਜ਼ ਕਰਕੇ ਜੋ ਬਾਕੀ ਦਾ ਬਚਿਆ ਉਹ ਪ੍ਰੋਫਿਟ ਹੁੰਦਾ ਵਾ ਸ਼ੇਅਰ ਮਾਰਕੀਟ ਦੇ ਵਿੱਚ।